ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦਾ ਹਾਂ ਸਾਰੇ ਵਧੀਆ ਹੋਵੋਗੇ। ਤੇ ਸਭ ਤੋਂ ਪਹਿਲਾਂ ਚੈਨਲ ਵਿੱਚ ਜੇ ਨਵੇਂ ਆ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ 'ਚ ਨਵੇਂ ਆ ਤਾਂ ਵੀਡੀਓ ਨੂੰ ਕਰ ਦਿਓ ਲਾਈਕ। ਅੱਜ ਅਸੀਂ ਗੱਲ ਕਰਾਂਗੇ ਪੈਰਾਪਲੈਜਿਕ ਰੀਹੈਬਿਲਿਟੇਸ਼ਨ ਸੈਂਟਰ ਮੋਹਾਲੀ ਕਲਰਕ ਦੀ ਰਿਕਰੂਟਮੈਂਟ ਭਰਤੀ ਨਿਕਲੀ ਹੈ ਜੀ। ਠੀਕ ਹੈ ਜੀ। ਪੋਸਟ ਦਾ ਨਾਮ ਹੈਗਾ ਕਲਰਕ। ਯੋਗਤਾ ਹੈਗੀ ਹੈ ਜੀ ਆਪਣੀ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਹੈ। 18 ਸਾਲ ਤੋਂ ਲੈ ਕੇ 45 ਸਾਲ ਦੇ ਬੰਦੇ ਅਪਲਾਈ ਕਰ ਸਕਦੇ ਆ, ਮੁੰਡੇ ਕੁੜੀਆਂ ਕੋਈ ਵੀ। ਲਾਸਟ ਡੇਟ ਹੈਗੀ ਹੈ 25 ਅਕਤੂਬਰ 2025। ਡਿਪਾਰਟਮੈਂਟ ਦਾ ਨਾਮ ਹੈਗਾ ਪੈਰਾਪਲੈਜਿਕ rehabilitation centre, Sector 56A, Phase 6, District ਮੋਹਾਲੀ। Post ਨੇਮ ਹੈਗੀ ਕਲਰਕ। 12 ਅਕਤੂਬਰ ਨੂੰ ਪੋਸਟ ਪਬਲਿਸ਼ ਹੋਈ ਆ ਇਹ ਤੇ 25 ਅਕਤੂਬਰ ਤੱਕ ਲਾਸਟ ਅਪਲਾਈ ਡੇਟ ਆ। ਠੀਕ ਹੈ ਜੀ। ਕੁਆਲੀਫਿਕੇਸ਼ਨ ਕੀ ਹੈ ਜੀ? ਅੱਛਾ, ਸੈਲਰੀ ਹੈਗੀ ਹੈ ਤੁਹਾਡੀ 21,000 ਪਰ ਮੰਥ ਤੇ ਏਜ ਲਿਮਿਟ ਹੈਗੀ 18 ਸਾਲ ਤੋਂ 45 ਸਾਲ। ਐਕਸਪੀਰੀਅੰਸ ਹੋਣਾ ਚਾਹੀਦਾ ਹੈ ਤੁਹਾਨੂੰ ਅਕਾਊਂਟਸ ਐਂਡ ਕੰਪਿਊਟਰ the, graduation ਕੀਤੀ ਹੋਣੀ ਚਾਹੀਦੀ ਆ। ਠੀਕ ਹੈ। ਸਿਲੈਕਸ਼ਨ ਪ੍ਰੋਸੈਸ ਇਹਨਾਂ ਨੇ ਦੱਸਿਆ ਨਹੀਂ ਹੈ। ਐਪਲੀਕੇਸ਼ਨ ਤੁਸੀਂ ਆਫਲਾਈਨ ਤੁਸੀਂ ਆਪਣਾ ਐਪਲੀਕੇਸ਼ਨ ਐਡਰੈਸ ਤੇ ਉਹਨਾਂ ਦੇ ਭੇਜ ਸਕਦੇ ਆ। ਰੈਲੇਵੈਂਟ ਡਾਕੂਮੈਂਟਸ ਵਗੈਰਾ ਦੇ ਦਿਓ ਉਹਨਾਂ ਨੂੰ। ਠੀਕ ਹੈ। ਜਿਹੜਾ ਐਡਰੈਸ ਤੁਹਾਨੂੰ ਦੱਸਿਆ, ਉੱਥੇ ਦੇ ਦਿਓ। ਉਹਨਾਂ ਦਾ ਟੈਲੀਫੋਨ ਨੰਬਰ ਲਿਖਿਆ ਹੈ। ਐਪਲੀਕੇਸ਼ਨ ਫੀਸ ਕੁਛ ਨਹੀਂ ਹੈ। ਠੀਕ ਹੈ। ਤੇ ਜਿਹੜੇ ਸਾਡੇ ਭੈਣ ਭਰਾ ਅਪਲਾਈ ਕਰਨਾ ਚਾਹੁੰਦੇ ਆ, ਜਾਓ ਅਪਲਾਈ ਕਰੋ। 21,000 ਰੁਪਈਆ ਮਹੀਨਾ ਆਂਦਾ ਹੈ ਘਰੇ ਤੇ ਕੋਈ ਮਾੜੀ ਗੱਲ ਨਹੀਂ ਆ। ਤੇ ਮੈਂ ਤਾਂ ਇਹੋ ਕਹਾਂਗਾ ਕਿ ਸਾਰੇ ਲੋਕ ਮਿਹਨਤ ਕਰੋ, ਆਪਣੀ ਫੈਮਿਲੀ ਦਾ ਲੈਵਲ ਅਪ ਕਰੋ ਤੇ ਮਹਾਰਾਜ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਤਰੱਕੀਆਂ ਦੇਵੇ। ਬਾਕੀ ਤੁਸੀਂ ਦੱਸੋ ਵੀਡੀਓਜ਼ 'ਚ ਤੁਹਾਨੂੰ ਹੋਰ ਕੀ ਬਦਲਾਵ ਚਾਹੀਦੇ ਆ। ਕੋਈ ਕੋਈ ਵੀ ਕੁਐਸਚਨ ਹੁੰਦਾ ਆ, ਥੱਲੇ ਕਮੈਂਟ ਕਰਿਆ ਕਰੋ। ਕਿਸੇ ਵੀ ਤਰ੍ਹਾਂ ਦਾ ਨੌਲੇਜ ਚਾਹੀਦੀ ਹੋਊਗੀ, ਕੋਈ ਹੈਲਪ ਚਾਹੀਦੀ ਹੋਊਗੀ, ਕਮੈਂਟ ਕਰੋ, I will help you. ਠੀਕ ਹੈ। ਤੁਹਾਡਾ ਭਰਾ ਹਮੇਸ਼ਾ ਤੁਹਾਡੇ ਨਾਲ ਖੜਾ ਹੈ, ਕੋਈ ਟੈਨਸ਼ਨ ਨਹੀਂ ਲੈਣੀ। ਠੀਕ ਹੈ। ਜੋਬ ਲਈ ਨੋਟਸ ਚਾਹੀਦੇ ਹੋਗੇ, ਮੈਨੂੰ ਦੱਸ ਦਿਓ, ਮੈਂ ਨੋਟਸ ਪ੍ਰੋਵਾਈਡ ਕਰ ਦੂੰਗਾ, ਨੋ ਪ੍ਰੋਬਲਮ ਐਟ ਆਲ। ਠੀਕ ਹੈ ਜੀ। ਮਿਲਦੇ ਹਾਂ ਤੁਹਾਡੇ ਨਾਲ ਅਗਲੀ ਵੀਡੀਓ 'ਚ। ਤਦ ਤੱਕ ਲਈ ਤੁਹਾਡਾ ਦਿਨ ਸ਼ੁਭ ਰਵੇ। ਬਾਬਾ ਬਾਬਾ ਤੁਹਾਨੂੰ ਹਮੇਸ਼ਾ ਤਰੱਕੀਆਂ 'ਚ ਰੱਖੇ। ਠੀਕ ਹੈ ਜੀ। 21,000 ਪਰ ਮੰਥ। Okay, bye.